ਭਰਾਵੋ, ਕੀ ਤੁਸੀਂ ਵੀ ਬਾਹਰ ਜਾ ਕੇ ਕੰਮ ਕਰਨਾ ਚਾਹੁੰਦੇ ਹੋ? Punjab ਦੇ ਵਿੱਚ ਮੈਂ ਦੇਖਿਆ ਹੈ ਕਿ ਬਹੁਤ ਸਾਰੇ ਲੋਕ ਇਹੀ ਚਾਹੁੰਦੇ ਹੈਗੇ, ਜਿਹੜੇ ਵੱਡੇ ਹੈਗੇ ਆ ਉਹ ਚਾਹੁੰਦੇ ਕਿ ਉਹਨਾਂ ਦੇ ਬੱਚੇ ਜਾ ਕੇ Canada 'ਚ ਸੈਟਲ ਹੋਣ, ਉੱਥੇ ਕੰਮ ਕਰਨ, ਔਰ ਜਿਹੜੇ ਵੱਡੇ ਵੀ ਹੈਗੇ ਉਹ ਵੀ ਇੱਥੋਂ ਦੀ Punjab ਨੂੰ ਛੱਡ ਕੇ ਬਾਹਰ ਜਾਣਾ ਚਾਹੁੰਦੇ ਹੈਗੇ ਆ ਕਿ ਉੱਥੇ ਹੀ ਜਾ ਕੇ ਉਹ ਰਹਿਣ। ਪਿਛਲੇ ਇੱਕ ਦੋ ਦਿਨ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਇੱਕ ਵੀਡੀਓ ਜਿਹੜਾ ਹੈਗਾ ਉਹ ਬੜਾ ਵਾਇਰਲ ਹੋ ਰਿਹਾ ਹੈ ਕਿ ਉੱਥੇ Canada ਦੇ ਵਿੱਚ ਇੱਕ ਰੈਸਟੋਰੈਂਟ ਦੇ ਬਾਹਰ ਕਰੀਬ ਤਿੰਨ ਹਜ਼ਾਰ ਲੋਕਾਂ ਦੀ ਲਾਈਨ, ਲੰਬੀ ਲੰਬੀ ਲਾਈਨ ਲੱਗੀ ਹੋਈ ਹੈ। ਔਰ ਉਹ ਲਾਈਨ ਕਿਉਂ ਲੱਗੀ ਹੋਈ ਹੈ ਰੈਸਟੋਰੈਂਟ ਦੇ ਬਾਹਰ? ਕਿ ਉੱਥੇ ਰੈਸਟੋਰੈਂਟ ਵਾਲਿਆਂ ਨੇ ਕਰੀਬ ਅੱਠ ਜਾਂ ਦਸ ਬੰਦੇ ਉਹਦੇ ਸਰਵੈਂਟਸ ਰੱਖਣੇ ਆ, ਯਾਨੀ ਕਿ ਵੇਟਰ ਰੱਖਣੇ ਆ, ਜਿਹੜੇ ਮੇਜ਼ ਵਗੈਰਾ ਸਾਫ਼ ਕਰਨਗੇ, ਲੋਕਾਂ ਕੋਲੋਂ ਆਰਡਰ ਲੈਣਗੇ ਔਰ ਭਾਂਡੇ ਉੱਥੇ ਸਾਫ਼ ਕਰਨਗੇ ਉਹਨਾਂ ਦੇ ਕੈਨੇਡੀਅਨਸ ਦੇ। ਉਹਨਾਂ ਦੇ ਵਾਸਤੇ ਤਿੰਨ ਹਜ਼ਾਰ ਲੋਕਾਂ ਦੀ ਲੰਬੀ ਲਾਈਨ ਲੱਗੀ ਹੋਈ ਹੈ Canada ਦੇ ਵਿੱਚ। ਔਰ ਉਹਨਾਂ ਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਚੰਗੇ ਚੰਗੇ ਪੜ੍ਹੇ ਲਿਖੇ ਲੋਕ ਵੀ ਹੈਗੇ। ਉਹਦੇ ਜਿਹੜੇ ਵੀਡੀਓ ਲਿੰਕਸ ਹੈਗੇ ਔਰ ਰਿਪੋਰਟ ਦਾ ਲਿੰਕ ਹੈ, ਇਹਦੇ ਥੱਲੇ ਛੱਡਾਂਗਾ, ਮੈਂ ਵੀ ਉਹਦਾ ਦੇਖਿਆ ਹੈਗਾ ਇੰਟਰਨੈਟ ਦੇ ਉੱਤੇ ਹੀ। ਤਾਂ ਤੁਸੀਂ ਇਹ ਦੇਖੋ ਕਿ ਫਿਰ ਇੱਥੋਂ ਦੀ Punjab ਨੂੰ ਛੱਡ ਕੇ ਲੋਕੀ Canada ਕਿਉਂ ਭੱਜ ਰਹੇ ਹੈਗੇ ਆ? ਕਿ ਜਦ ਉੱਥੇ ਉੱਥੇ ਵੀ ਜੇਕਰ ਜੌਬ ਨਹੀਂ ਹੈਗੀ ਤਾਂ ਤੁਸੀਂ ਇੱਥੇ ਆਪਣੇ ਘਰ ਰਹੋ, ਉੱਥੇ ਲੋਕਾਂ ਦੇ ਭਾਂਡੇ ਸਾਫ਼ ਕਰਨ ਦੇ ਵਾਸਤੇ ਕਿਉਂ ਜਾਣਾ ਹੈਗਾ ਤੁਸੀਂ? ਜਾਂ ਉੱਥੇ ਟੋਇਲਟਸ ਨੂੰ ਸਾਫ਼ ਕਰਨ ਵਾਸਤੇ ਕਿਉਂ ਜਾਣਾ, ਜਾਂ ਏਅਰਪੋਰਟ ਦੇ ਉੱਤੇ ਪੋਚਾ ਲਗਾਉਣ ਵਾਸਤੇ ਕਿਉਂ ਜਾਣਾ, ਜਾਂ ਕਿਸੇ ਪੈਟਰੋਲ ਪੰਪ ਦੇ ਉੱਤੇ ਖੜ੍ਹੇ ਹੋ ਕੇ ਪੈਟਰੋਲ ਪਾਉਣ ਵਾਸਤੇ ਤੁਸੀਂ ਕਿਉਂ ਜਾਣਾ? ਇਸ ਤੋਂ ਚੰਗਾ ਤਾਂ ਤੁਸੀਂ Punjab ਦੇ ਵਿੱਚ ਵੀ ਰਹਿ Punjab ਦੇ ਵਿੱਚ ਹੀ ਰਹਿ ਸਕਦੇ ਹੋ। ਔਰ ਉੱਥੇ ਜਾਣ ਵਾਸਤੇ ਤੁਸੀਂ ਲੱਖਾਂ ਰੁਪਇਆ ਖਰਚ ਕਰਦੇ ਹੋ, ਉਹਦੇ ਵਾਸਤੇ ਲੱਖਾਂ ਰੁਪਇਆ ਤੁਸੀਂ ਬੈਂਕ ਦੇ ਵਿੱਚ ਜਮ੍ਹਾਂ ਕਰਾਓ, ਉਹਦੇ ਇੰਟਰਸਟ ਨਾਲ ਹੀ ਤੁਸੀਂ ਆਰਾਮ ਨਾਲ ਰਹਿ ਸਕਦੇ ਹੈਗੇ ਹੋ ਇੱਥੇ Punjab ਦੇ ਵਿੱਚ। ਫਿਰ ਉੱਥੇ ਕਿਉਂ ਭੱਜ ਰਹੇ ਹੈਗੇ ਹੋ? ਔਰ ਇਹ ਕਿਹਾ ਜਾ ਰਿਹਾ ਹੈਗਾ ਕਿ ਹਿੰਦੁਸਤਾਨ ਦੇ ਵਿੱਚੋਂ ਸਭ ਤੋਂ ਜ਼ਿਆਦਾ ਲੋਕੀ ਜੇਕਰ Canada ਦੇ ਵਿੱਚ ਜਾਂਦੇ ਹੈਗੇ ਆ, ਵੈਸੇ ਤਾਂ ਬਾਕੀ ਦੇਸ਼ਾਂ ਦੇ ਵਿੱਚ ਵੀ ਜਾਂਦੇ ਜਿਹੜੇ ਯੂਰੋਪੀਅਨ ਕੰਟਰੀਜ਼ ਹੈਗੇ ਜਾਂ ਅਮਰੀਕਾ ਹੈਗਾ, ਉੱਥੇ ਵੀ ਜਾਂਦੇ ਆ, ਪਰ Canada ਦੇ ਵਿੱਚ ਲਾਈਨ ਲੱਗੀ ਹੋਈ ਹੈ ਜਾਣ ਵਾਸਤੇ। Canada ਦੇ ਵਿੱਚ ਇਸ ਵੇਲੇ ਕਰੀਬ ਕਰੀਬ ਟੋਟਲ ਜਿਹੜੇ ਵੀਜ਼ਾ ਹੈਗੇ ਆ Canada ਦੇ ਵਾਸਤੇ, ਉਹ ਦੋ ਲੱਖ ਪੱਚੀ ਹਜ਼ਾਰ ਦੇ ਕਰੀਬ ਵੀਜ਼ਾ ਇੱਕ ਸਾਲ ਦੇ ਵਿੱਚ ਹੁੰਦੇ ਹੈਗੇ। ਉਹਦੇ ਵਿੱਚੋਂ ਕਰੀਬ ਸੱਠ ਪਰਸੈਂਟ ਲੋਕ ਜਿਹੜੇ ਹੈਗੇ ਆ Punjab ਤੋਂ ਜਾਂਦੇ ਆ, ਬਾਕੀ ਜਿਹੜੇ ਹੈਗੇ ਆ ਥੋੜ੍ਹੇ ਜਿਹੇ ਉਹ ਬਾਕੀ ਪੂਰੇ ਇੰਡੀਆ 'ਚ ਜਾਂਦੇ ਆ। ਸੱਠ ਪਰਸੈਂਟ ਲੋਕ ਜਿਹੜੇ Canada ਦੇ ਵਿੱਚ ਜਾਂਦੇ ਹੈਗੇ ਟੋਟਲ ਵੀਜ਼ਾਸ ਦੇ, ਉਹ Punjab ਦੇ ਵਿੱਚੋਂ ਜਾਂਦੇ ਆ, ਜਦ ਕਿ Punjab ਦੀ ਜਿਹੜੀ ਟੋਟਲ ਆਬਾਦੀ ਹੈਗੀ ਆ ਦੋ ਪਰਸੈਂਟ ਵੀ ਨਹੀਂ ਹੈਗੀ ਟੋਟਲ ਇੰਡੀਆ ਦੀ।
ਪਰ ਸਭ ਤੋਂ ਜ਼ਿਆਦਾ ਸੱਠ ਪਰਸੈਂਟ ਲੋਕ ਉੱਥੇ ਜਾਂਦੇ ਆ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਆ, ਉਹ ਇਹ ਹੈਗੀ ਹੈ ਕਿ ਉੱਥੇ ਜਾ ਕੇ ਪੜ੍ਹਾਈ ਦੇ ਵਾਸਤੇ ਇੰਨਾ ਇਨਵੈਸਟ ਕਰ ਰਹੇ ਹੈਗੇ ਆ, ਜੋ ਫਿਗਰਸ ਆ ਰਹੀਆਂ ਹੈਗੀਆਂ ਉਹ ਉਹ ਵੀ ਉਹਦੇ ਵਿੱਚ ਲਿੰਕਸ ਦੇ ਵਿੱਚ ਦਿੱਤੀਆਂ ਹੋਈਆਂ। ਅਠਾਹਠ ਹਜ਼ਾਰ ਕਰੋੜ ਰੁਪੀਸ ਐਨੂਅਲੀ ਪੜ੍ਹਾਈ ਦੇ ਵਾਸਤੇ ਉੱਥੇ ਲਗਾਉਂਦੇ ਹੈਗੇ। ਅਠਾਹਠ ਹਜ਼ਾਰ ਕਰੋੜ ਰੁਪਏ ਦਾ ਮਤਲਬ ਪਤਾ ਕੀ ਹੈ? ਅਠਾਹਠ ਹਜ਼ਾਰ ਕਰੋੜ ਰੁਪਏ ਦਾ ਮਤਲਬ ਹੈਗਾ ਕਰੀਬ ਕਰੀਬ ਅੱਠ ਬਿਲੀਅਨ ਡਾਲਰ। ਅੱਠ ਬਿਲੀਅਨ ਡਾਲਰ ਦੇ ਵਿੱਚ ਇੱਕ ਪੂਰੇ Punjab ਦੇ ਸਟੇਟ ਦੀ ਗਰੀਬੀ ਖਤਮ ਹੋ ਸਕਦੀ ਹੈ। ਔਰ ਇਹ ਜਿਹੜਾ ਅਠਾਹਠ ਹਜ਼ਾਰ ਕਰੋੜ ਰੁਪੀਸ ਹੈਗਾ, ਜੇਕਰ ਪੰਜ ਸਾਲ ਉੱਥੇ ਨਾ ਜਾਣ ਤਾਂ Punjab ਦਾ ਜਿੰਨਾ ਕਰਜ਼ ਕਰਜ਼ਾ ਹੈਗਾ ਸਾਢੇ ਤਿੰਨ ਲੱਖ ਜਾਂ ਚਾਰ ਲੱਖ ਕਰੋੜ ਰੁਪਇਆ, ਉਹ ਸਾਰਾ ਉਤਰ ਸਕਦਾ ਸਿਰਫ ਪੰਜ ਸਾਲਾਂ ਦੇ ਵਿੱਚ। ਤਾਂ ਉੱਥੇ ਭੱਜ ਭੱਜ ਕੇ ਕਿਉਂ ਜਾ ਰਹੇ ਹੈਗੇ ਉੱਥੇ ਲੋਕਾਂ ਦੀਆਂ ਟੋਇਲਟ ਸਾਫ਼ ਕਰਨ ਵਾਸਤੇ ਔਰ ਵੇਟਰ ਬਣਨ ਵਾਸਤੇ? ਔਰ ਜੇਕਰ ਤੁਸੀਂ ਉੱਥੇ ਜਾ ਕੇ ਪੜ੍ਹ ਵੀ ਲਏ ਤਾਂ ਵੀ ਨਹੀਂ ਕੋਈ ਹੈਗੀ ਨੌਕਰੀ ਉੱਥੇ। ਤੁਸੀਂ ਉੱਥੇ ਬੇਸਮੈਂਟਾਂ ਦੇ ਵਿੱਚ ਸੌਂਦੇ ਹੈਗੇ ਹੋ। ਇੱਕ ਦਸ ਬਾਏ ਦਸ ਬੇਸਮੈਂਟ ਦੇ ਵਿੱਚ ਮੈਂ ਸੁਣਿਆ ਹੈਗਾ ਵੀਹ ਵੀਹ ਬੱਚੇ ਸੌਂਦੇ ਹੈਗੇ ਜਿਹੜੇ ਸਟੂਡੈਂਟ ਜਾਂਦੇ ਆ। ਔਰ ਲੜਕੀਆਂ ਦੀ, ਜਿਹੜੀਆਂ ਕੁੜੀਆਂ ਜਾਂਦੀਆਂ ਹੈਗੀਆਂ Punjab ਤੋਂ, ਉਹਨਾਂ ਦੀ ਸੈਕਸੁਅਲ ਐਕਸਪਲੋਇਟੇਸ਼ਨ ਬਹੁਤ ਜ਼ਿਆਦਾ ਹੈ। ਤਾਂ ਕਿਉਂ ਘਰ ਵਾਲੇ ਉਹਨਾਂ ਨੂੰ ਭੇਜੀ ਜਾਂਦੇ, ਬਰਬਾਦੀ ਕਰ ਰਹੇ ਆ ਉਹਨਾਂ ਦੀ ਉੱਥੇ ਨਰਕ ਦੇ ਵਿੱਚ ਭੇਜ ਕੇ Canada ਦੇ ਵਿੱਚ? ਇੱਥੇ ਆਰਾਮ ਨਾਲ ਤੁਸੀਂ ਰਹਿ ਸਕਦੇ ਹੋ, ਇੱਥੇ ਆਪਣੇ ਘਰਾਂ ਨੂੰ ਤਾਲੇ ਲਗਾ ਲਗਾ ਕੇ ਤੁਸੀਂ ਉੱਥੇ ਭੱਜ ਰਹੇ ਹੈਗੇ ਹੋ। ਇਹ ਮਾਸ ਐਕਸੋਡਸ ਜਿਹੜੀ ਹੈਗੀ ਹੈ Punjab ਤੋਂ ਇਸ ਲਈ ਹੋ ਰਹੀ ਹੈ ਕਿ Punjab ਦੇ ਵਿੱਚ ਇੱਕ ਸੋਸ਼ੀਓ ਇਕਨੋਮਿਕ ਟਰਮੋਇਲ ਚੱਲ ਰਿਹਾ ਹੈਗਾ, ਅਨਰੈਸਟ ਹੈ ਉੱਥੇ, ਇੱਕ ਤਰ੍ਹਾਂ ਦਾ ਸਿਵਲ ਅਨਰੈਸਟ ਹੈ। ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈਗਾ? ਉੱਥੇ ਦਾ Punjab ਦਾ ਟੌਕਸਿਕ ਪੋਲੀਟੀਕਲ ਸਿਸਟਮ, ਯਾਨੀ ਕਿ ਜ਼ਹਿਰੀਲਾ ਜਿਹੜਾ ਪੋਲੀਟੀਕਲ ਸਿਸਟਮ ਹੈ Punjab ਦਾ, ਉਹਦੇ ਕਰਕੇ ਲੋਕੀ ਬਾਹਰ ਭੱਜ ਰਹੇ ਹੈ। ਉਹਦਾ ਉਹਦੇ ਵੀ ਤੁਸੀਂ ਇਲਜ਼ਾਮ, ਤੁਹਾਨੂੰ ਰਿਸਪਾਂਸਿਬਿਲਿਟੀ ਤੁਹਾਡੀ ਹੈਗੀ ਹੈ ਜਿਹੜੇ ਉੱਥੇ ਭੱਜ ਰਹੇ ਹੈਗੇ ਬਾਹਰ, ਕਿਉਂਕਿ ਤੁਸੀਂ ਚੰਗੇ ਬੰਦੇ ਚੁਣਦੇ ਨਹੀਂ ਹੈਗੇ ਹੋ। ਇਹ ਕਮੇਡੀਅਨ ਨੂੰ, ਕ੍ਰਿਮੀਨਲਸ ਨੂੰ, ਕ੍ਰਿਕਟਰਸ ਨੂੰ, ਇਹੋ ਜਿਹਿਆਂ ਨੂੰ ਉੱਥੇ ਚੁਣ ਕੇ ਬਿਠਾ ਦਿੰਦੇ ਹੈਗੇ। ਉਹਨਾਂ ਨੂੰ ਕੀ ਪਤਾ ਕਿ ਗਵਰਨੈਂਸ ਕਿਸ ਤਰ੍ਹਾਂ ਆਉਣੀ ਹੈਗੀ ਹੈ? ਤਾਂ ਤੁਸੀਂ ਬਾਹਰ ਭੱਜਦੇ ਹੋ। ਔਰ ਇਹਦਾ ਸਭ ਤੋਂ ਵੱਡਾ ਜਿਹੜਾ ਹੈਗਾ ਸੋਲਿਊਸ਼ਨ ਕਿ ਲੋਕਾਂ ਨੂੰ ਬਾਹਰ ਜਾਣ ਤੋਂ ਰੋਕਿਆ ਜਾ ਸਕੇ, ਉਹਦਾ ਸਭ ਤੋਂ ਵੱਡਾ ਸੋਲਿਊਸ਼ਨ ਇਹ ਹੈਗਾ ਕਿ ਉੱਥੇ ਦੀ ਸਕੂਲ ਐਜੂਕੇਸ਼ਨ, ਧਿਆਨ ਨਾਲ ਸੁਣੋ, ਮੈਂ ਕਾਲਜ ਔਰ ਯੂਨੀਵਰਸਿਟੀਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਸਕੂਲ ਐਜੂਕੇਸ਼ਨ ਦੀ ਗੱਲ ਕਰ ਰਿਹਾ ਹੈਗਾ। ਸਕੂਲ ਐਜੂਕੇਸ਼ਨ ਸਿਸਟਮ ਉੱਥੇ ਦਾ ਠੀਕ ਹੋਣਾ ਚਾਹੀਦਾ ਹਰੇਕ ਜਗ੍ਹਾ ਦਾ। ਮੈਂ ਪੂਰੇ ਇੰਡੀਆ ਲੈਵਲ ਦੇ ਉੱਤੇ ਇੱਕ ਕੈਂਪੇਨ ਵੀ ਚਲਾ ਰਿਹਾ ਹੈਗਾ ਵਾਂ, ਕਿ how to save students from directionless education. ਉਹਦਾ ਉਹਦੀ ਇੱਕ ਰਿਪੋਰਟ ਵੀ ਮੈਂ ਬਣਾਈ ਹੈਗੀ, ਉਹਦਾ ਵੀ ਲਿੰਕ ਥੱਲੇ ਛੱਡਾਂਗਾ। ਰਿਸਰਚ ਰਿਪੋਰਟ ਹੈ ਕਿ ਸਕੂਲ ਐਜੂਕੇਸ਼ਨ ਸਿਸਟਮ ਇੱਥੇ ਦਾ ਜੇ ਜਿੰਨੀ ਦੇਰ ਤੱਕ ਠੀਕ ਨਹੀਂ ਹੁੰਦਾ, ਉਨੀ ਦੇਰ ਤੱਕ ਇੱਥੇ ਨੌਕਰੀਆਂ ਨਹੀਂ ਲੱਗ ਸਕਦੀਆਂ। ਔਰ ਨਾਲ ਹੀ ਉੱਥੇ ਦਾ ਪੋਲੀਟੀਕਲ ਸਿਸਟਮ, ਵੈਸੇ ਤਾਂ ਪੂਰਾ ਰਿਫਾਰਮ ਹੋਣਾ ਚਾਹੀਦਾ ਪੋਲੀਟੀਕਲ ਸਿਸਟਮ, ਪਰ ਜੇਕਰ ਇਹ ਇਹ ਵਾਲਾ ਸਿਸਟਮ ਵੀ ਚੱਲਣਾ ਹੈਗਾ ਜਿਹੜਾ ਟ੍ਰੈਡੀਸ਼ਨਲ ਕਈ ਸਾਲਾਂ ਤੋਂ ਚੱਲ ਰਿਹਾ ਹੈਗਾ, ਤਾਂ ਇਹਦੇ ਵਿੱਚ ਵੀ ਤੁਸੀਂ ਘੱਟੋ ਘੱਟ ਦੋ ਚੀਜ਼ਾਂ ਦਾ ਖਿਆਲ ਰੱਖੋ ਕਿ ਉਹਦੇ ਉੱਤੇ ਜਿਹੜਾ ਬੰਦਾ ਹੈਗਾ, ਉਹਦੇ ਉੱਤੇ ਕੋਈ ਕ੍ਰਿਮੀਨਲ ਚਾਰਜ ਨਾ ਹੋਏ ਔਰ ਪੜ੍ਹਿਆ ਲਿਖਿਆ ਉਹ ਬਹੁਤ ਜ਼ਿਆਦਾ ਹੋਏ ਔਰ ਉਹਦਾ ਸੋਸ਼ਲ ਸਿਵਲ ਸਰਵਿਸਿਜ਼ ਦੇ ਵਿੱਚ, ਯਾਨੀ ਕਿ ਸੋਸ਼ਲ ਵਰਕ ਦੇ ਵਿੱਚ ਇੱਕ ਐਕਸਪੀਰੀਅੰਸ ਹੋਏ, ਜਿਹਨੂੰ ਤੁਸੀਂ ਦੇਖ ਸਕੋ ਕਿ ਰੋਜ਼ ਇਹ ਲੋਕਾਂ ਵਾਸਤੇ ਸੈਲਫਲੈਸਲੀ ਕੰਮ ਕਰਦਾ। ਪੜ੍ਹਿਆ ਲਿਖਿਆ ਔਰ ਸੈਲਫਲੈਸ ਕੰਮ ਕਰਨ ਵਾਲਾ, ਇਹਨਾਂ ਨੂੰ ਐਜ਼ ਪੋਲੀਟੀਸ਼ੀਅਨ ਚੁਣੋ ਬਸ ਇਸ ਸਿਸਟਮ ਦੇ ਵਿੱਚ। ਵੈਸੇ ਤਾਂ ਪੂਰਾ ਮੈਂ ਬਾਰ-ਬਾਰ ਕਹਿ ਰਿਹਾ ਹੈਗਾ ਕਿ ਰਿਫਾਰਮ ਹੋਣਾ ਚਾਹੀਦਾ ਹੈਗਾ, ਉਹਦੇ ਮੈਂ ਕਈ ਵੀਡੀਓਜ਼ ਬਣਾਏ, ਥੱਲੇ ਛੱਡਾਂਗਾ ਲਿੰਕ ਕਿ ਕਿਸ ਤਰ੍ਹਾਂ ਰਿਫਾਰਮ ਹੋ ਸਕਦਾ ਉੱਥੇ ਦਾ ਪੋਲੀਟੀਕਲ ਸਿਸਟਮ। ਕਿ ਇਹ ਜਿਹੜਾ ਹੁਣ ਇਹ ਜਿਹੜੇ ਬਾਹਰ ਭੱਜ ਰਹੇ ਹੈਗੇ, ਉਹਨਾਂ ਦਾ ਇੱਕੋ ਹੀ ਹੱਲ ਹੈਗਾ ਕਿ ਤੁਸੀਂ ਉੱਥੇ ਦਾ, ਮੈਂ ਪੂਰੇ ਇੱਥੇ ਛੋਟਾ ਵੀਡੀਓ ਬਣਾਉਣਾ ਪੈਂਦਾ ਹੈਗਾ, ਜੇਕਰ ਵੱਡਾ ਬਣਾਓ ਤਾਂ ਲੋਕੀ ਦੇਖਦੇ ਨਹੀਂ ਹੈ, ਵੈਸੇ ਵੀ ਮੇਰਾ ਵੀਡੀਓ ਘੱਟ ਹੀ ਦੇਖਦੇ ਲੋਕੀ, ਤਾਂ ਇਹਨੂੰ ਮੈਂ ਛੋਟਾ ਵੀਡੀਓ ਬਣਾ ਰਿਹਾ, ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਹੈਗਾ ਵਾਂ ਕਿ ਇੱਕ ਫੋਕਸ ਕਰ ਲਓ ਕਿ ਉੱਥੇ ਦਾ Punjab ਦਾ ਜੇਕਰ ਸਕੂਲ ਐਜੂਕੇਸ਼ਨ ਸਿਸਟਮ ਠੀਕ ਹੋ ਜਾਏ ਤਾਂ ਉੱਥੇ ਦੀਆਂ ਸਾਰੀਆਂ ਪ੍ਰੋਬਲਮ, ਨਸ਼ਿਆਂ ਦੀਆਂ ਪ੍ਰੋਬਲਮ ਵੀ ਸੋਲਵ ਹੋ ਸਕਦੀਆਂ ਹੈਗੀਆਂ। ਮੈਂ ਕਹਿ ਰਿਹਾ ਹੈਗਾ, ਸੋਚ ਕੇ ਕਹਿ ਰਿਹਾ ਇਹ ਚੀਜ਼ ਕਿ ਨਸ਼ਿਆਂ ਦੀ ਪ੍ਰੋਬਲਮ ਵੀ ਜੇਕਰ ਤੁਸੀਂ ਸਕੂਲ ਐਜੂਕੇਸ਼ਨ ਸਿਸਟਮ ਠੀਕ ਕਰ ਲਓ। ਉਹਦੀ ਥੋੜ੍ਹਾ ਜਿਹਾ ਮੈਂ ਰਿਪੋਰਟ ਦੇ ਵਿੱਚ ਲਿਖਿਆ, ਜਿਹਦਾ ਲਿੰਕ ਇੱਥੇ ਛੱਡਾਂਗਾ, ਵੀ ਕੀ ਹੋਣਾ ਚਾਹੀਦਾ ਸਕੂਲ ਦੇ ਵਿੱਚ, ਕਿ ਕਿਹੋ ਜਿਹੀ ਪੜ੍ਹਾਈ ਹੋਣੀ ਚਾਹੀਦੀ ਹੈ। ਔਰ ਉਹਦੇ 'ਚ ਮੈਂ ਲਿਖਿਆ ਕਿ ਉਸ ਤੋਂ ਬਾਅਦ ਕਿਸੇ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ ਜਾਣ ਦੀ ਵੀ ਜ਼ਰੂਰਤ ਨਹੀਂ ਹੋਗੀ। Immediately after completing your school education, you will be employable. ਤੁਸੀਂ ਨੌਕਰੀ ਕਰ ਸਕਦੇ ਹੋ। ਸਿਰਫ ਸਕੂਲ ਐਜੂਕੇਸ਼ਨ, ਬਾਰਾਂ ਸਾਲ ਦੀ ਸਕੂਲ ਐਜੂਕੇਸ਼ਨ ਹੈ, ਦੋ ਸਾਲ ਦਾ ਔਨ the job experience ਹੈ, ਉਸ ਤੋਂ ਬਾਅਦ ਤੁਸੀਂ you are fully employable for a good job, India ਦੇ ਵਿੱਚ ਵੀ, ਇੰਡੀਆ ਤੋਂ ਬਾਹਰ ਵੀ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹੈਗਾ। ਔਰ ਤੁਸੀਂ ਜੇਕਰ ਹੁਣ ਉੱਥੋਂ ਦੀ ਇਹ ਜਿਹੜਾ ਮਾਸ ਐਕਸੋਡਸ, ਤਾਲੇ ਲੱਗ ਰਹੇ ਹੈਗੇ ਲੋਕਾਂ ਦੇ ਘਰਾਂ ਦੇ ਵਿੱਚ ਔਰ ਛੱਡ ਛੱਡ ਕੇ ਇੱਥੋਂ ਆਪਣੀਆਂ ਜ਼ਮੀਨਾਂ ਵੇਚ ਕੇ ਔਰ ਤਾਲੇ ਲਗਾ ਕੇ ਭੱਜ ਰਹੇ ਹੈਗੇ ਆ, ਉਹਨਾਂ ਨੂੰ ਕੁਝ ਵੀ ਰੋਕ ਕੋਸ਼ਿਸ਼ ਕਰੋ ਕਿ ਉਹ ਕਿਸੇ ਤਰੀਕੇ ਦੇ ਨਾਲ ਵੀ ਰੁਕ ਜਾਣ। ਔਰ ਉਹਦੇ ਵਾਸਤੇ ਤੁਹਾਨੂੰ ਸਕੂਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਸੁਧਾਰ ਲਿਆਉਣਾ ਪਏਗਾ ਸਕੂਲ ਐਜੂਕੇਸ਼ਨ ਦੇ ਵਿੱਚ। ਇਸ ਵੇਲੇ ਦੀ ਜਿਹੜੀ ਸਕੂਲ ਐਜੂਕੇਸ਼ਨ ਹੈਗੀ ਹੈ, ਇਹ ਕਿਸੇ ਨੂੰ ਵੀ ਇੰਪਲਾਇਬਲ ਨਹੀਂ ਬਣਾ ਸਕਦੀ ਹੈਗੀ। ਕਾਲਜ ਔਰ ਯੂਨੀਵਰਸਿਟੀ ਦੇ ਵਿੱਚ ਜਿਸ ਵੇਲੇ ਬੱਚੇ ਪਹੁੰਚਦੇ ਹੈਗੇ ਹੈ, ਉਹਨਾਂ ਦੀ ਸਕੂਲ ਜਿਹੜੀ ਫੰਡਾਮੈਂਟਲ ਐਜੂਕੇਸ਼ਨ ਹੈ, ਉਹੀ ਜਿੰਨੀ ਦੇਰ ਤੱਕ ਫਲਾਡ ਹੋਏਗੀ, ਯਾਨੀ ਕਿ ਉਹ ਉਹਦੇ ਵਿੱਚ ਜਿੰਨੀ ਦੇਰ ਤੱਕ ਇੰਨੀਆਂ ਕਮੀਆਂ ਹੋਣਗੀਆਂ, ਕਾਲਜ ਔਰ ਐਜੂਕੇ ਯੂਨੀਵਰਸਿਟੀ ਐਜੂਕੇਸ਼ਨ ਉਹਨਾਂ ਦੀ ਹੈਲਪ ਨਹੀਂ ਕਰ ਸਕਦੀ।
ਔਰ ਜੌਬਸ ਜਿਹੜੀਆਂ ਹੈਗੀਆਂ, ਮੈਂ ਬਾਰ-ਬਾਰ ਕਹਿ ਰਿਹਾ, ਸਰਕਾਰ ਦੇ ਵਿੱਚ ਜੌਬ ਨਹੀਂ, ਸਰਕਾਰਾਂ ਤਾਂ ਕਰਜ਼ੇ ਦੇ ਥੱਲੇ ਦੱਬੀਆਂ ਹੋਈਆਂ। ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬਸ ਹੈਗੀਆਂ, ਪਰ ਪ੍ਰਾਈਵੇਟ ਸੈਕਟਰ ਦੇ ਵਿੱਚ ਜਿਹੜੀਆਂ ਸਕਿੱਲਸ, ਜਿਹੜੀ ਐਜੂਕੇਸ਼ਨ ਚਾਹੀਦੀ ਹੈ, ਉਹ ਬੱਚਿਆਂ ਦੇ ਕੋਲ ਨਹੀਂ ਹੈਗੀ, ਸਟੂਡੈਂਟਸ ਦੇ ਕੋਲ ਨਹੀਂ ਹੈਗੀ ਜਾਂ ਜੌਬ ਸੀਕਰ ਦੇ ਕੋਲ ਨਹੀਂ ਹੈਗੀ। ਉਹੀ ਐਜੂਕੇਸ਼ਨ ਉਹਨਾਂ ਨੂੰ ਦੇਣ ਦੇ ਵਾਸਤੇ ਮੈਂ ਕਹਿ ਰਿਹਾ ਹੈਗਾ, ਸਕੂਲ ਦੇ ਸਿਸਟਮ ਦੇ ਵਿੱਚ ਸੁਧਾਰ ਲੈ ਕੇ ਆਓ, ਫਿਰ ਤੁਹਾਨੂੰ ਇੱਥੇ Punjab ਨੂੰ ਛੱਡ ਕੇ ਹੋਰ ਕਿਧਰੇ ਜਾਣ ਦੀ ਜ਼ਰੂਰਤ ਹੀ ਨਹੀਂ ਪਏਗੀ। ਉਹਦਾ ਅੱਗੇ ਵੀ ਮਾਡਲ ਹੈ, ਮੈਂ ਜਿਸ ਤਰ੍ਹਾਂ ਕਿਹਾ ਕਿ ਇਸ ਵੀਡੀਓ ਦੇ ਵਿੱਚ ਪੂਰਾ ਨਹੀਂ ਦੱਸ ਸਕਦਾ, ਪਰ ਜਿਹੜੇ ਬੰਦੇ ਸਮਝਣਾ ਚਾਹੁੰਦੇ ਹੋ, ਥੱਲੇ ਕਮੈਂਟ ਛੱਡ ਸਕਦੇ ਵੀਡੀਓ ਦੇ, ਔਰ ਮੈਂ ਉਹਦੇ ਵਿੱਚ ਉਹਨਾਂ ਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਕਿਸ ਤਰ੍ਹਾਂ ਹੋ ਸਕਦਾ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਦੱਸਣਾ ਸੀ, ਔਰ ਤੁਸੀਂ ਇਹਨੂੰ ਵੀਡੀਓ ਦੇ ਥੱਲੇ ਵਾਲੇ ਲਿੰਕ ਦੇਖੋ ਔਰ ਇਹਨੂੰ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। So thanks for watching.